ਸਰ ਕੀ ਹੈ ਜੀ ਮਾਮਲਾ ਪੂਰਾ ਅ ਅੱਜ ਅਸੀਂ ਮਾਨਯੋਗ ਤਾਬੀਦ ਨਿਸ਼ਾਨ ਦੇਸ਼ੇਟ ਅੱਜ ਅਸੀਂ ਟ੍ਰੈਫਿਕ ਸਟਾਫ ਸਾਡੀ ਪੀਐਸ ਸਟਾਫ ਨਾਲ ਸਾਡੇ ਟ੍ਰੈਫੀ ਦੀ ਏਸੀਬ ਦੇ ਨਾਲ ਸਾਡੇ ਇੰਚਾਰਜ ਅਸੀਂ ਅੱਜ ਇੱਥੇ ਪਹੁੰਚੇ ਆ ਜੋ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਜਿਹੜਾ ਪੀਏਪੀ ਦੇ ਚੌਂਕ ਤੋਂ ਲੈ ਕੇ ਪਠਾਨਕੋਟ ਚੌਂਕ ਤੱਕ ਜਿਹੜਾ ਹਾਈਵੇ ਆ ਨਾਲ ਉਹਦੇ ਨਾਲ ਸਲਿੱਪ ਰੋਡ ਜਿਹੜੀ ਹੈਗੀ ਆ ਕੁਝ ਉੱਥੇ ਜਿਹੜੇ ਹੈਗੇ ਮਹੱਲੇ ਜਿਹੜੇ ਹੈਗੇ ਆ ਕਲੋਨੀਆਂ ਹੈਗੀਆਂ ਉਹਨਾਂ ਨੂੰ ਰਸਤਾ ਜਾਂਦਾ ਜੋ ਕਿ ਇੱਥੇ ਕਾਫੀ ਜਿਹੜੀ ਹੈਵੀ ਟਰੱਕ ਜਿਹੜੇ ਔਇਲ ਵਾਲੇ ਟਰੱਕ ਆ ਉਹ ਇੱਥੇ ਟਰੱਕ ਜਿਹੜੇ ਹਾਈਵੇ ਤੇ ਲਾ ਜਾਂਦੇ ਸਲਿਪ ਰੋਡ ਤੇ ਲਾ ਜਾਂਦੇ ਕੁਝ ਮੁਹੱਲਿਆਂ ਦੇ ਗਲੀਆਂ ਜਿਹੜੀਆਂ ਉਹਨਾਂ ਦੇ ਵਿੱਚ ਵੀ ਰੋਣ ਲੈਂਦੇ ਆ ਜਿਹਦੇ ਕਰਕੇ ਬੜਾ ਟ੍ਰੈਫਿਕ ਹੁੰਦੀ ਆ ਤੇ ਪ੍ਰੋਬਲਮਸ ਆਉਂਦੀ ਆ ਲੋਕਾਂ ਨੂੰ ਤੇ ਅੱਜ ਅਸੀਂ ਇੱਥੇ ਸਪੈਸ਼ਲ ਸਾਰੇ ਚੈੱਕ ਕਰਨ ਆਵਾਸੇ ਆਏ ਸੀਗੇ ਤੇ ਜਿਹੜੇ ਵੀ ਟਰਾਂਸਪੋਰਟ ਜਿਹੜੇ ਵੀ ਟਰੱਕ ਡਰਾਈਵਰ ਸੀ ਉਹਨਾਂ ਨੂੰ ਅੱਜ ਅਸੀਂ ਪਹਿਲਾਂ ਵੀ ਬੇਨਤੀ ਕੀਤੀ ਆ ਦੀਵਰਾਂ ਨੂੰ ਬੇਨਤੀ ਕੀਤੀ ਇਥੋਂ ਟਰੱਕ ਜਿਹੜੇ ਮੂਵ ਕੀਤੇ ਜਾਣ ਕਿਉਂਕਿ ਇਸ ਤੇ ਜਿਹਦੀ ਵਿੱਚ بڑا ਚੀਜ਼ ਨੋਟ ਕਰਨ ਆ ਰਹੀ ਹੈ ਜਿਹੜੇ ਵੀ ਇੱਥੇ ਕੁਝ ਅਸੀਂ ਟਰੱਕ ਦੇਖੇ ਆ ਜਿਹੜੇ ਆਇਲ ਨਾਲ ਭਰੇ ਹੋਏ ਸੀਗੇ ਹਾਈਵੇ ਤੇ ਖੜੇ ਰੁਕੇ ਹੋਏ ਆ ਇਹ ਮੰਨ ਕੇ ਦਾਪਾ ਨਾ ਕਰੇ ਕਿ ਐਕਸੀਡੈਂਟ ਹੋ ਜਾਂਦਾ ਕਿਸੇ ਕਰਨ ਕੋਈ ਟਰੱਕ ਦੇ ਵਿੱਚ ਕੋਈ ਸ਼ਰਾਬਤੀ ਅੰਕਸਰ ਜਾਂ ਕੋਈ ਸ਼ਰਾਬਤ ਹੋ ਜਾਂਦੀ ਆ ਕਿਸੇ ਟਰੱਕ ਨੂੰ ਕਿਸੇ ਕਰਨ ਅੱਗ ਲੱਗ ਸਕਦੀ ਲੱਗ ਜਾਂਦੀ ਆ ਇਹ ਬੜਾ ਇਥੇ ਨੁਕਸਾਨ ਹੋ ਸਕਦਾ ਇਸ ਕਰਕੇ ਅਸੀਂ ਇਹਨਾਂ ਨੂੰ ਇੱਕ ਰਿਕਵੈਸਟ ਵੀ ਕੀਤੀ ਬੇਨਤੀ ਵੀ ਕੀਤੀ ਆ ਕਿ ਆਪਾਂ ਜਿਹੜੇ ਇਥੋਂ ਟਰੱਕ ਮੂਵ ਕੀਤੇ ਜਾਣਾ ਜਿਹੜੀ ਟ੍ਰੈਫਿਕ ਆ ਸਮੂਥ ਟ੍ਰੈਫਿਕ ਚੱਲੇ ਲੋਕਾਂ ਦਾ ਪਰਚਾ ਟ੍ਰੈਫਿਕ ਦਾ ਸਾਹਮਣਾ ਨਾ ਕਰਨਾ ਪਵੇ ਤੋਂ ਸਾਡੀ ਇਹੀ ਕੋਸ਼ਿਸ਼ ਹੈ ਟ੍ਰੈਫਿਕ ਸਟਾਫ ਦੀ ਕਿ ਅਸੀਂ ਜਿਹੜਾ ਹੈਗਾ ਪੂਰੇ ਜਲੰਧਰ ਸ਼ਹਿਰ ਨੂੰ ਜਿਹੜਾ ਸਮੂਥ ਰੱਖਣਾ ਕਿਤੇ ਕੋਈ ਜਾਮ ਜਾਂ ਕੋਈ ਟ੍ਰੈਫਿਕ ਦਾ ਨਾ ਜਾਮ ਕਰਾਈਏ ਤੇ